ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ Dilpreet Singh Sidhu Bajjoana ਵਾਲਾ। ਸੋ ਆਪਾਂ ਅੱਜ ਪਸ਼ੂਆਂ ਨਾਲ ਰਿਲੇਟਡ ਵੀਡੀਓ ਬਣਾ ਰਹੇ ਹਾਂ। ਆਪਾਂ ਇੱਕ ਆ ਪ੍ਰੋਡਕਟ ਲਿਆਂਦਾ ਸੀਗਾ Vitum-H ਟਨੇਟਾ ਕੰਪਨੀ ਦਾ। ਸੋ ਇਹ ਆਪਾਂ ਨੂੰ ਪਿਆ 1000 ਰੁਪਏ ਪਲੱਸ ਲੀਟਰ ਪਿਆ ਗਾ, 1000 ਰੁਪਏ ਤੋਂ ਵੱਧ ਦੇ ਰੇਟ ਦਾ। ਇਹ ਪ੍ਰਤੀ ਪਸ਼ੂ 10 ml ਦੇਣਾ ਹੁੰਦਾ ਡੇਲੀ, ਮਤਲਬ 24 ਘੰਟਿਆਂ ਦੇ ਅੰਦਰ। 24 ਘੰਟਿਆਂ ਤੋਂ ਬਾਅਦ ਫਿਰ ਇਹਨੂੰ ਦੁਬਾਰਾ 10 ml ਦੇ ਸਕਦੇ ਆਪਾਂ। ਆਹ ਦੇਖੋ, ਇਹਦੇ ਇੱਧਰ ਲਿਖਿਆ ਵਾ ਇਹਦੇ Vitum-H ਵੀ ਹੈਲਪ ਕੀ ਕਰਦਾ ਹੈਗਾ, ਇਹ 'ਤੇ ਸਾਰੇ ਤਰੀਕ ਲਿਖਿਆ। ਸਟਰੈਂਥ ਅਡਰ ਟਿਸ਼ੂਜ਼, ਮਤਲਬ ਲੇਵੇ ਦੇ ਜਿਹੜੇ ਟਿਸ਼ੂ ਹੁੰਦੇ ਆ ਉਹ ਵਧਾਉਂਦਾ, ਐਂਡ ਮਸਲਸ, ਮਤਲਬ ਲੇਵੇ ਦੇ ਮਸਲ ਜਾਂ ਸਰੀਰ ਦੇ ਮਸਲ। ਪ੍ਰੀਵੈਂਟ ਮਸਟਾਈਟਸ, ਮਤਲਬ ਜਿਹੜਾ ਇਹ ਆ ਵੀ ਦੁੱਧ 'ਚ ਥਣਾਂ 'ਚ ਮਸਟਾਈਟਸ ਹੁੰਦੀ ਆ, ਉਹ ਤੋਂ ਵੀ ਬਚਾਅ ਕਰਦਾ ਗਾ। ਅਤੇ ਹੋਰ ਵੀ ਕਈ ਸਟੋਪ ਹੇਅਰ ਲੋਸ। ਬਸ ਜ਼ਿਆਦਾ ਤਾਂ ਮੇਨ ਇਹਦਾ ਵੀ ਜੇ ਕਿਸੇ ਪਸ਼ੂ ਨੂੰ ਮਸਟਾਈਟਸ ਹੈ, ਮਤਲਬ ਬੇਸਿਕਲੀ ਮਸਟਾਈਟਸ ਨੂੰ ਰੋਕਦਾ ਇਹ। ਅਡਰ ਦੀ ਕੁਆਲਿਟੀ, ਮਤਲਬ ਲੇਵੇ ਦੀ ਕੁਆਲਿਟੀ ਵਧੀਆ ਕਰਦਾ, ਉਸਨੂੰ ਵਧਾਉਂਦਾ ਗਾ। ਅਤੇ ਜਿਹੜੇ ਵਾਲ ਝੜਦੇ ਆ ਪਸ਼ੂਆਂ ਦੇ, ਉਹ ਵੀ ਰੋਕਦਾ। ਇਹ ਦੇਖੋ, ਇਹ 'ਤੇ ਲਿਖਿਆ ਗਾ ਵੀ ਬਿੱਲੀ ਅਤੇ ਕੁੱਤੇ ਨੂੰ ਵੀ ਦੇ ਸਕਦੇ ਹਾਂ, ਘੋੜੇ ਨੂੰ ਵੀ ਦੇ ਸਕਦੇ ਹਾਂ, ਮੁਰਗਿਆਂ ਨੂੰ ਵੀ ਦੇ ਸਕਦੇ ਹਾਂ। ਆਹ ਦੇਖੋ, ਪਸ਼ੂ ਨੂੰ 10 ml ਪਰ ਡੇ ਦੇਣਾ ਹੁੰਦਾ ਇਹ। ਸੋ ਮੈਂ ਕੰਪਨੀ ਨਾਲ ਸੰਪਰਕ ਕਰਕੇ ਇਹਦੀ ਪੂਰੀ ਜਾਣਕਾਰੀ ਲਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਵੀ ਇਹ 10 ml ਤੋਂ ਵੱਧ ਪਸ਼ੂ ਨੂੰ ਨਹੀਂ ਦੇਣਾ, 10 ml ਤੋਂ ਵੱਧ ਦਿੱਤੇ ਫਾਇਦਾ ਵੀ ਨਹੀਂ। ਇਸ ਨੂੰ ਦੇਣ ਦਾ ਸਹੀ ਢੰਗ, ਕਈ ਵੀਰਾਂ ਨੂੰ ਇਹਦੇ ਰਿਜ਼ਲਟ ਵੀ ਨਹੀਂ ਮਿਲਦੇ ਵਧੀਆ। ਸੋ ਕਈ ਇਹਦੇ ਬਾਰੇ ਨਕਾਰਾਤਮਕ ਕਮੈਂਟ ਵੀ ਕਰਦੇ ਆ। ਕਈ ਵੀਡੀਓਜ਼ 'ਚ ਮੈਂ ਦੇਖਿਆ ਗਾ। ਮੈਂ ਪਹਿਲਾਂ ਇਹਦਾ ਤਰੀਕਾ ਖੋਜਣ ਬਾਰੇ ਦੇਖਿਆ, ਫਿਰ ਮੈਂ ਜਦੋਂ ਮੈਨੂੰ ਕੋਈ ਸਹੀ ਜਾਣਕਾਰੀ ਜੀ ਨਹੀਂ ਮਿਲੀ ਅਤੇ ਫਿਰ ਮੈਂ ਕੰਪਨੀ ਨੂੰ ਫੋਨ ਕੀਤਾ ਅਤੇ ਉਹਨਾਂ ਦੇ ਕੰਪਨੀ ਦੇ EMPLOYE ਨੇ ਮੈਨੂੰ ਦੱਸਿਆ ਵੀ ਇਹਨੂੰ ਦੇਣ ਦਾ ਸਹੀ ਢੰਗ ਹੀ ਤੁਹਾਡੇ ਪਸ਼ੂ ਨੂੰ ਇਹ ਵਧੀਆ ਦਵਾਈ ਲੱਗ ਸਕਦੀ ਹੈ। ਇਹ ਦੇਣ ਦਾ ਸਹੀ ਢੰਗ ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਇਹ ਸਰਿੰਜ ਨਾਲ ਆਪਾਂ ਡਾਇਰੈਕਟਲੀ ਦੇ ਸਕਦੇ ਹਾਂ, ਨਾ ਆਪਾਂ ਇਹਨੂੰ ਕਿਸੇ ਫੂਡ 'ਚ ਦੇਈਏ, ਜਿਵੇਂ ਲੇਟੀ 'ਚ ਮਿਲਾ ਕੇ ਦੇਣ ਲੱਗ ਜਾਂਦੇ ਲੋਕੀ, ਹੋਰ ਰੋਟੀਆਂ 'ਤੇ ਦੇਣ ਲੱਗ ਜਾਂਦੇ ਆ। ਸੋ ਇਹਨੂੰ ਦੇਣ ਦਾ ਇੱਕ ਟਾਈਮ ਵੀ ਫਿਕਸ ਹੁੰਦਾ ਗਾ, ਐਂ ਨਹੀਂ ਵੀ ਸਵੇਰੇ ਦੇ ਦਿਓ, ਫਿਰ ਦੂਜੀ ਵਾਰ ਫੇਰ ਸਵੇਰੇ ਦੇ ਦਿਓ, ਪੱਠਿਆਂ ਤੋਂ ਪਹਿਲਾਂ ਦੇ ਦਿਓ, ਮਗਰੋਂ ਦੇ ਦਿਓ। ਇਹਦਾ ਇੱਕ ਸਪੈਸੀਫਿਕ ਟਾਈਮ ਇਹ ਆ ਵੀ ਜਦੋਂ ਪਸ਼ੂ ਗਾਲਾ ਕਰਦਾ ਹੋਵੇ ਅਤੇ ਜਦੋਂ ਗਾਲਾ ਉਹਦੇ ਮੂੰਹ ਅੰਦਰ ਹੋਵੇ, ਮਤਲਬ ਜਗਾਲੀ ਕਰ ਰਿਹਾ ਹੋਵੇ, ਤਾਂ ਉਦੋਂ ਦੇਈਦੀ ਹੈ ਇਹ ਦਵਾਈ। ਇਹ ਵਧੀਆ ਸ਼ਹਿਦ ਦੀ ਤਰ੍ਹਾਂ ਦਵਾਈ ਹੁੰਦੀ ਹੈ, ਇਹ ਪਸ਼ੂ ਆਰਾਮਦਾਰੀ ਨਾਲ ਲੈ ਲੈਂਦਾ। ਪਸ਼ੂ ਝਾਕ ਵੀ ਕਰਦਾ, ਜਦੋਂ ਤੁਸੀਂ ਸਰਿੰਜ ਉਹਦੇ ਸਾਹਮਣੇ ਕਰੋਗੇ ਉਹਨੂੰ ਲੱਗੂਗਾ ਵੀ Vitum-H ਦੇ ਰਿਹਾ ਮੈਨੂੰ ਕੋਈ, ਕਿਸੇ ਵੀ ਵਕਤ ਸਰਿੰਜ ਦਿਖਾਓਗੇ ਪਸ਼ੂ ਨੂੰ, ਕਿਉਂਕਿ ਇਹ ਇੰਨੀ ਸਵਾਦ ਹੁੰਦੀ ਹੈ, ਸ਼ਹਿਦ ਦੀ ਤਰ੍ਹਾਂ ਲੱਗਦੀ ਹੈ ਪਸ਼ੂ ਨੂੰ।
ਦੇਖੋ, ਇਹਦੇ ਬਾਰੇ ਕੰਪਨੀ ਨੇ ਜੋ ਆਪਾਂ ਨੂੰ ਦੱਸਿਆ, ਆਪਾਂ ਉਹ ਤਰੀਕਾ ਅਪਣਾ ਰਹੇ ਹਾਂ ਅਤੇ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲ ਰਿਹਾ ਹੈਗਾ। ਸੋ ਇਹਨੂੰ ਵਰਤਣ ਦਾ ਸਹੀ ਢੰਗ ਨਾਲ ਇਹਦੀ ਵਰਤੋਂ ਕਰੋ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲ ਸਕਦੇ ਆ। ਨਹੀਂ ਤਾਂ ਜੇ ਤੁਹਾਡੇ ਕੋਲ ਲੀਟਰ ਹੈ, ਜੇ ਤੁਸੀਂ ਉਹਦਾ ਗਲਤ ਢੰਗ ਨਾਲ ਗਲਤ ਟਾਈਮ 'ਤੇ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਅੱਧਾ ਹੀ ਰਿਜ਼ਲਟ ਮਿਲੂਗਾ, ਕਿਉਂਕਿ ਅਕਸਰ ਦਵਾਈ ਹੈ, ਰਿਜ਼ਲਟ ਤਾਂ ਇਹਨੇ ਦੇਣਾ ਹੀ ਆ ਸਰੀਰ 'ਚ ਜਾ ਕੇ। ਸੋ ਇਹਨੂੰ ਸਹੀ ਟਾਈਮ 'ਤੇ ਵਰਤੋ, 99% ਤੁਹਾਨੂੰ ਰਿਜ਼ਲਟ ਮਿਲੂਗਾ ਹੀ ਮਿਲੂਗਾ। ਧੰਨਵਾਦ ਜੀ। ਇੰਨੀ ਵੀਡੀਓ ਸ਼ੇਅਰ ਕਰਦਾ ਹੋਇਆ ਮੈਂ Dilpreet Singh Sidhu Bajjoana. ਸੋ ਆਪਾਂ ਇਹਨੂੰ ਵੀ ਦੇ ਰਹੇ ਹਾਂ ਇਹ।